ਭਾਰਤੀ ਨੌਜਵਾਨ ਵੱਲੋਂ ਪਾਕਿਸਤਾਨੀ ਵੈਬਸਾਈਟ ਨੂੰ ਹੈਕ ਕਰਕੇ ਉਸ ਤੇ ਭਾਰਤੀ ਝੰਡਾ ਲਹਿਰਾਇਆ ਗਿਆ। ਨੌਜਵਾਨ ਨੇ ਤੀਹ ਤੋਂ ਪੈਂਤੀ ਸੈਕਿੰਡ ਤੱਕ ਲਹਿਰਾਇਆ ਗਿਆ ਭਾਰਤੀ ਝੰਡਾ। ਨੌਜਵਾਨ ਨੇ ਸਾਬਿਤ ਕੀਤਾ ਕਿ ਭਾਰਤੀਆਂ ਲਈ ਕੁਝ ਵੀ ਨਾਮੁਮਕਿਨ ਨਹੀਂ ਹੈ। ਪਾਕਿਸਤਾਨੀ ਸਰਕਾਰ ਨੇ ਵੈਬਸਾਈਟ ਨੂੰ ਕਰ ਦਿੱਤਾ ਬੰਦ। ਪਾਕਿਸਤਾਨੀ ਵੈਬਸਾਈਟ ਨੂੰ ਹੈਕ ਕਰਕੇ ਭਾਰਤੀ ਨੌਜਵਾਨ ਵੱਲੋਂ ਉਸ ਵੈਬਸਾਈਟ ਤੇ ਲਹਿਰਾਇਆ ਗਿਆ ਝੰਡਾ। ਸਤਿ ਸ਼੍ਰੀ ਅਕਾਲ, Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਵੀਡੀਓ ਸੋਸ਼ਲ ਮੀਡੀਆ ਦੇ ਵਿੱਚ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਭਾਰਤੀ ਹੈਕਰ ਨੇ ਪਾਕਿਸਤਾਨ ਦੀ ਇੱਕ ਵੈਬਸਾਈਟ ਨੂੰ ਹੈਕ ਕਰਕੇ ਉਸ ਦੇ ਵਿੱਚ ਤੀਹ ਤੋਂ ਪੈਂਤੀ ਮਿੰਟ ਭਾਰਤ ਦੇ ਝੰਡੇ ਨੂੰ ਲਹਿਰਾਇਆ ਅਤੇ ਗਣਤੰਤਰ ਦਿਵਸ ਦੀ ਵਧਾਈ ਵੀ ਦਿੱਤੀ। ਇਸ ਦੇ ਨਾਲ ਹੀ ਉਸਨੇ ਇਹ ਵੀ ਸਾਬਿਤ ਕੀਤਾ ਕਿ ਭਾਰਤ ਦੇ ਲੋਕ ਇੰਟਰਨੈਟ ਦੀ ਦੁਨੀਆ ਵਿੱਚ ਸਭ ਕੁਝ ਕਰਨਾ ਜਾਣਦੇ ਹਨ ਅਤੇ ਪਾਕਿਸਤਾਨ ਨੂੰ ਇੱਕ ਹੋਰ ਸਬਕ ਸਿਖਾਇਆ। ਅਤੇ ਇਹ ਕਰਨ ਤੋਂ ਬਾਅਦ ਉਸ ਵਿਅਕਤੀ ਵੱਲੋਂ ਇਸ ਵੈਬਸਾਈਟ ਨੂੰ ਅਨਆਪਰੇਟ ਕਰ ਦਿੱਤਾ ਗਿਆ ਤੇ ਪਾਕਿਸਤਾਨ ਸਰਕਾਰ ਨੇ ਵੈਬਸਾਈਟ ਹੁਣ ਬੰਦ ਕਰ ਦਿੱਤੀ ਹੈ। ਅਤੇ ਇਸ ਦੇ ਨਾਲ ਹੀ ਜਦੋਂ ਉਸਨੇ ਵੈਬਸਾਈਟ ਨੂੰ ਹੈਕ ਕੀਤਾ ਤਾਂ ਉਸਨੇ ਹੈਕ ਕਰਨ ਤੋਂ ਬਾਅਦ ਉਸ ਵੈਬਸਾਈਟ ਤੇ ਇਹ ਵੀ ਲਿਖਿਆ, ਹੈਕਡ ਬਾय ਅਭਿਸ਼ੇਕ। ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਜਿੱਥੇ ਪੂਰੇ ਦੇਸ਼ ਵਿੱਚ ਗਣਤੰਤਰ ਦਿਵਸ ਮਨਾਇਆ ਗਿਆ ਤੇ ਰੈਲੀਆਂ ਕੱਢੀਆਂ ਗਈਆਂ ਅਤੇ ਦੇਸ਼ ਦੀ ਸੁਰੱਖਿਆ ਨੂੰ ਲੈ ਕੇ ਵੀ ਬਹੁਤ ਪ੍ਰਯਾਸ ਕੀਤੇ ਗਏ, ਉੱਥੇ ਹੀ ਅੱਜ ਇੱਕ ਵਾਰ ਫਿਰ ਤੋਂ ਭਾਰਤੀ ਹੈਕਰ ਦੁਆਰਾ ਪਾਕਿਸਤਾਨ ਦੀ ਵੈਬਸਾਈਟ ਨੂੰ ਹੈਕ ਕੀਤਾ ਗਿਆ। ਅੱਜ ਛੱਬੀ ਜਨਵਰੀ ਰਿਪਬਲਿਕ ਡੇ ਤੇ ਪਾਕਿਸਤਾਨ ਦੀ ਇੱਕ ਵੈਬਸਾਈਟ ਉੱਪਰ ਤਿਰੰਗਾ ਲਹਿਰਾਇਆ ਗਿਆ ਅਤੇ ਛੱਬੀ ਜਨਵਰੀ ਦੀਆਂ ਵਧਾਈਆਂ ਦਿੱਤੀਆਂ ਗਈਆਂ ਅਤੇ ਨੀਚੇ ਹੈਕਰ ਦੁਆਰਾ ਆਪਣਾ ਨਾਮ ਲਿਖ ਕੇ ਹੈਕਡ ਬਾय ਅਭਿਸ਼ੇਕ ਲਿਖਿਆ ਗਿਆ। ਤਕਰੀਬਨ ਤੀਹ ਤੋਂ ਪੈਂਤੀ ਸੈਕਿੰਡ ਪਾਕਿਸਤਾਨ ਦੀ ਇਸ ਵੈਬਸਾਈਟ ਤੇ ਤਿਰੰਗਾ ਲਹਿਰਾਇਆ ਗਿਆ ਅਤੇ ਉਸ ਤੋਂ ਬਾਅਦ ਇਸ ਵੈਬਸਾਈਟ ਨੂੰ ਹੈਕਰ ਦੁਆਰਾ ਅਨਆਪਰੇਟ ਕੀਤਾ ਗਿਆ। ਸੋਸ਼ਲ ਮੀਡੀਆ ਤੇ ਇਹ ਖਬਰ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ ਅਤੇ ਲੋਕ ਇਸ ਨੂੰ ਬਹੁਤ ਸ਼ੇਅਰ ਵੀ ਕਰ ਰਹੇ ਹਨ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਭਾਰਤ ਵਿੱਚ ਅਜਿਹੇ ਬਹੁਤ ਲੋਕ ਹਨ ਜੋ ਇੰਟਰਨੈਟ ਦੀ ਦੁਨੀਆ ਵਿੱਚ ਕੁਝ ਵੀ ਕਰ ਸਕਦੇ ਹਨ। ਇਸ ਤਰ੍ਹਾਂ ਅੱਜ ਇੱਕ ਵਾਰ ਫੇਰ ਭਾਰਤੀ ਹੈਕਰ ਨੇ ਪਾਕਿਸਤਾਨ ਨੂੰ ਇੰਟਰਨੈਟ ਦੀ ਦੁਨੀਆ ਦਾ ਵਧੀਆ ਸਬਕ ਸਿਖਾਇਆ ਹੈ। ਭਾਰਤ ਵਿੱਚ ਟੈਲੈਂਟ ਦੀ ਕੋਈ ਕਮੀ ਨਹੀਂ ਹੈ। ਅੱਜ ਵੀ ਭਾਰਤ ਦੇ ਬਹੁਤ ਅਜਿਹੇ ਲੋਕ ਹਨ ਜੋ ਹਰ ਨਾਮੁਮਕਿਨ ਕੰਮ ਨੂੰ ਮੁਮਕਿਨ ਕਰ ਸਕਦੇ ਹਨ ਅਤੇ ਮੁਮਕਿਨ ਕਰਨ ਦੀ ਤਾਕਤ ਰੱਖਦੇ ਹਨ ਅਤੇ ਉਹਨਾਂ ਨੇ ਇਹ ਸਾਬਿਤ ਵੀ ਕੀਤਾ ਕਿ ਉਹ ਹਰ ਇੱਕ ਨਾਮੁਮਕਿਨ ਕੰਮ ਨੂੰ ਮੁਮਕਿਨ ਕਰ ਸਕਦੇ ਹਨ। ਭਾਰਤੀ ਨੌਜਵਾਨ ਵੱਲੋਂ ਪਾਕਿਸਤਾਨੀ ਵੈਬਸਾਈਟ ਨੂੰ ਹੈਕ ਕਰਕੇ ਉਸ ਤੇ ਭਾਰਤੀ ਝੰਡਾ ਲਹਿਰਾਇਆ ਗਿਆ। ਨੌਜਵਾਨ ਨੇ ਤੀਹ ਤੋਂ ਪੈਂਤੀ ਸੈਕਿੰਡ ਤੱਕ ਲਹਿਰਾਇਆ ਗਿਆ ਭਾਰਤੀ ਝੰਡਾ। ਨੌਜਵਾਨ ਨੇ ਸਾਬਿਤ ਕੀਤਾ ਕਿ ਭਾਰਤੀਆਂ ਲਈ ਕੁਝ ਵੀ ਨਾਮੁਮਕਿਨ ਨਹੀਂ ਹੈ।
ਪਾਕਿਸਤਾਨੀ ਸਰਕਾਰ ਨੇ ਵੈਬਸਾਈਟ ਨੂੰ ਕਰ ਦਿੱਤਾ ਬੰਦ।